ਫਿਲੌਰ ਨੇੜਲੇ ਪਿੰਡ ਧੁਲੇਤਾ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਨਾਲ ਜੁੜੀ ਜਗ੍ਹਾ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਮਾਮਲਾ ਚਰਚਾ ਵਿੱਚ ਹੈ। ਅੱਜ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਗਿਆ ਕਿ ਉਨ੍ਹਾਂ ਵੱਲੋਂ ਗੁਰਦੁਆਰੇ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਇਆ ਗਿਆ। ਪੰਚਾਇਤ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੀ ਸ਼ਾਮਲਾਟ ਜਗ੍ਹਾ ਬੱਚਿਆਂ ਦੇ ਖੇਡ ਮੈਦਾਨ ਵਾਸਤੇ ਰੱਖੀ ਗਈ ਸੀ, ਪਰ ਇਸ ਨੂੰ ਗਲਤ ਤੌਰ ਤੇ ਧਾਰਮਿਕ ਮੁੱਦੇ ਨਾਲ ਜੋੜ ਕੇ ਪੰਚਾਇਤ ਨੂੰ ਤੇ ਪਿੰਡ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਪਿੰਡ ਵਿੱਚ ਭਾਈਚਾਰਕ ਸਾਂਝ ਬਹੁਤ ਹੈ। ਪੰਚਾਇਤ ਸੈਕਟਰੀ ਨੇ ਵੀ ਸਪਸ਼ਟ ਕੀਤਾ ਕਿ ਇਸ ਜਗ੍ਹਾ ਦੇ ਦੋ ਵੱਖਰੇ ਰਕਬੇ ਹਨ, ਜਿਨ੍ਹਾਂ ਵਿੱਚ ਦੋ ਕਨਾਲ ਗਿਆਰਾਂ ਮਰਲੇ ਅਤੇ ਦੂਜਾ ਦੋ ਕਨਾਲ ਉੱਨੀ ਮਰਲੇ ਜੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਦਰਜ ਹਨ, ਜਦਕਿ ਖੇਡ ਮੈਦਾਨ ਵਾਲੀ ਜਗ੍ਹਾ ਪੰਚਾਇਤ ਦੀ ਹੈ। ਗੁਰਦੁਆਰਾ ਕਮੇਟੀ ਨੇ ਉਸ ਉੱਤੇ ਕਬਜ਼ਾ ਕੀਤਾ ਸੀ, ਜਿਸ ਨੂੰ ਸਰਕਾਰੀ ਵਿਧੀ ਅਨੁਸਾਰ ਖਾਲੀ ਕਰਵਾਇਆ ਗਿਆ। ਗੁਰਦੁਆਰਾ ਸਾਹਿਬ ਨੂੰ ਅਸੀਂ ਬਿਲਕੁਲ ਵੀ ਨਹੀਂ ਛੇੜਿਆ। ਇਹ ਸਾਰੇ ਨਾਜਾਇਜ਼ ਆਰੋਪ ਹਨ। ਦੂਜੇ ਪਾਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਾਅਵਾ ਕੀਤਾ ਕਿ ਇਹ ਜਗ੍ਹਾ ਪਹਿਲਾਂ ਤੋਂ ਗੁਰਦੁਆਰੇ ਦੀ ਹੈ। ਪਿਛਲੀ ਪੰਚਾਇਤ ਦੌਰਾਨ ਵੀ ਇੱਥੇ ਕੰਮ ਹੋਇਆ ਸੀ ਅਤੇ ਕੰਧ ਬਣਾਈ ਗਈ ਸੀ, ਜਿਸ ਨੂੰ ਹੁਣ ਪੰਚਾਇਤ ਨੇ ਜੇਸੀਬੀ ਮਸ਼ੀਨ ਦੇ ਨਾਲ ਢਾਹ ਦਿੱਤਾ। ਸਾਡੀ ਇੱਛਾ ਹੈ ਕਿ ਇੱਥੇ ਕਮਿਊਨਿਟੀ ਹਾਲ ਬਣਾਇਆ ਜਾਵੇ। ਇਸ ਮਾਮਲੇ ਵਿੱਚ ਥਾਣਾ ਗੁਰਾਇਆ ਦੇ ਐਸਐਚਓ ਨੇ ਕਿਹਾ ਕਿ ਮੌਕੇ ਤੇ ਗਏ ਅਤੇ ਲਾਅ ਐਂਡ ਆਰਡਰ ਦੀ ਪਾਲਣਾ ਕਰ ਰਹੇ ਸਨ। ਕਿਸੇ ਵੀ ਗੁਰੂ ਘਰ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ, ਐਸਐਚਓ ਨੇ ਸਪਸ਼ਟ ਕੀਤਾ। ਫਿਲੌਰ ਬੀਡੀਪੀਓ ਨੇ ਵੀ ਕਿਹਾ ਕਿ ਪੰਚਾਇਤ ਵੱਲੋਂ ਮਤਾ ਪਾਸ ਹੋਣ ਉਪਰੰਤ ਪਲੇਗਰਾਊਂਡ ਲਈ ਸਾਫ਼ ਸਫਾਈ ਕਰਵਾਈ ਗਈ ਸੀ। ਗੁਰਦੁਆਰਾ ਸਾਹਿਬ ਨੂੰ ਕਿਸੇ ਵੀ ਕਿਸਮ ਦਾ ਨੁਕਸਾਨ ਨਹੀਂ ਕੀਤਾ ਗਿਆ ਅਤੇ ਨਾ ਹੀ ਅਜਿਹਾ ਸੋਚਿਆ ਜਾ ਸਕਦਾ ਹੈ।
ਮੇਰਾ ਨਾਮ ਸੁਖਵੀਰ ਸਿੰਘ, ਹਾਂਜੀ, ਪਿੰਡ ਧੁਲੇਤਾ ਤੋਂ ਮੈਂ ਸਰਪੰਚ ਹਾਂ। ਹਾਂਜੀ।
ਸਰਪੰਚ ਜੀ, ਇੱਕ ਆਹ ਪਿੰਡ ਦਾ ਜਿਹੜਾ ਮਸਲਾ ਕਾਫੀ ਭਖਿਆ ਹੋਇਆ ਹੈ ਚਾਰ ਦੀਵਾਰੀ ਨੂੰ ਲੈ ਕੇ, ਦੱਸਿਓ ਕੀ ਹੈ ਜੀ ਉਹਦੇ ਵਿੱਚ ਸਾਰਾ ਮਾਮਲਾ ਕੀ ਹੈ?
ਮੈਂ ਸਾਰੇ ਮੀਡੀਆ ਵੀਰ ਦਾ ਆਉਣ ਤੇ ਇੱਥੇ ਧੰਨਵਾਦ ਕਰਦਾ ਹਾਂ। ਜਿਹੜਾ ਆਪਣਾ ਇਹ ਪਿੰਡ ਦਾ ਮੁੱਦਾ ਚੱਲ ਰਿਹਾ ਆ, ਕੁਝ ਕੁ ਪਾਰਟੀਆਂ ਵੱਲੋਂ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਵੀ ਗੁਰਦੁਆਰਾ ਸਾਹਿਬ ਢਹਿ ਢੇਰੀ ਕਰਤਾ, ਜਦ ਕਿ ਰਿਕਾਰਡ ਰਿਕਾਰਡਿੰਗਾਂ ਦੇ ਵਿੱਚ ਗਰੁੱਪਾਂ 'ਚ ਪਾਈਆਂ ਗਈਆਂ ਵੀ ਸਾਡਾ ਗੁਰਦੁਆਰਾ ਢਹਿ ਢੇਰੀ ਕਰਤਾ ਬੀਐਸਬੀ ਵੱਲੋਂ, ਪਰ ਇਦਾਂ ਦਾ ਸਾਡੇ ਪਿੰਡ ਕੋਈ ਦੂਜਾ ਨਹੀਂ ਹੋਇਆ ਹੈਗਾ, ਕੋਈ ਕਾਰਜ ਨਹੀਂ ਕੀਤਾ ਗਿਆ। ਗਰਾਊਂਡ ਦੇ ਵਿੱਚ ਕੰਧ ਪਈ ਸੀਗੀ, ਉਹਨੂੰ ਅਸੀਂ ਜ਼ਰੂਰ ਢਾਹ ਕੇ ਆਪਣਾ ਗਰਾਊਂਡ ਪੱਧਰ ਕਰਾਈ ਆ। ਦੂਜਾ ਨੰਬਰ 'ਤੇ ਗੁਰਦੁਆਰਾ ਸਾਹਿਬ ਸਾਡਾ ਆਪਣੇ ਗੁਰਦੁਆਰਾ ਸਾਹਿਬ ਆ, ਉੱਥੇ ਕੋਈ ਇਦਾਂ ਦਾ ਦੂਆ ਨਹੀਂ, ਜੇਸੀਬੀ ਜਾਂ ਕੁਛ ਵੀ ਇਦਾਂ ਦਾ ਨਹੀਂ ਚਲਾਇਆ ਗਿਆ।
ਉਹਦੀ ਜਿਹੜੀ ਅਹ, ਕਹਿ ਰਹੇ ਆ ਉਹ ਕਿ ਕੋਈ ਮਿਹਨਤ ਨਹੀਂ ਕਰਾਈ ਗਈ ਸੀ, ਸਾਡੀ ਜਗ੍ਹਾ ਇੱਧਰ ਨੂੰ ਬੋਲਦੇ ਸੀ, ਸਾਡੀ ਜਗ੍ਹਾ ਜਿਹੜੀ ਆ ਉਹਦੀ ਵੀ ਕੰਧ ਢਾਈ ਗਈ ਹੈ।
ਹਾਂਜੀ,
ਤੁਸੀਂ ਜਿਹੜੀ ਦਸ ਕਨਾਲ ਦੀ ਥਾਂ ਆ ਉਹਦੀ ਮਿਹਨਤੀ ਕਰਾਈ ਹੈ?
ਸਰ, ਸਾਰੇ ਮੀਡੀਆ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਮਿਹਨਤੀ ਦਾ ਬਕਾਇਦਾ ਪੇਪਰ ਸਾਡੇ ਗਏ ਹੋਆ, ਸਾਰਾ ਕੁਝ ਦੂਜਾ ਗਿਆ ਆ। ਜਦੋਂ ਅਸੀਂ ਮਿਹਨਤੀ ਕਰਾਉਂਦੇ ਪਏ ਆ ਜਾਂ ਕੁਛ ਵੀ, ਉਹਦੇ ਵਿੱਚ ਸਾਨੂੰ ਰੁਕਾਵਟ ਆਉਂਦੀ ਪਈ ਆ। ਇਸੇ ਕਰਕੇ ਅਸੀਂ ਕੱਲੀ ਕੰਧ ਦਾ ਹੀ ਕੀਤਾ ਸੀਗਾ ਵੀ ਸਾਡੀ ਜਿਹੜੀ ਗਰਾਊਂਡ 'ਚ ਇਹਨਾਂ ਨੇ ਕੰਧ ਵਾਲੀ, ਉਹ ਕੰਧ ਢੇਰ ਢੇਰੀ ਕਰ ਦਿੱਤੀ ਜਾਵੇ ਤੇ ਕੰਧ ਸਾਫ਼ ਕੀਤੀ ਜਾਵੇ, ਕਿਉਂਕਿ ਨਾ ਤਾਂ ਇਹਨਾਂ ਨੇ ਮਿਹਨਤੀ ਕਰਾ ਕੇ ਉਹਦੇ ਵਿੱਚ ਕੰਧ ਪਾਈ ਸੀਗੀ। ਜੇ ਤਾਂ ਕਿਸੇ ਗਿਣਤੀ ਮਿਹਨਤੀ ਨਾਲ ਕੰਧ ਪਾਈ ਆ ਸਾਡੀ ਗਰਾਊਂਡ 'ਚ ਦੱਸਣ, ਉੱਥੇ ਬੱਚੇ ਖੇਡਦੇ ਸੀ, ਇਹਨਾਂ ਨੇ ਵਿੱਚ ਲਿਆ ਕੇ ਕੰਧ ਪਾਤੀ ਆ। ਪ੍ਰੋਪਰ ਸਾਡੇ ਕੋਲ ਪਹਿਲੀਆਂ ਵੀਡੀਓ ਪਈਆਂ। ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸਾਡਿਆਂ ਦੀ ਬੇਅਦਬੀ ਕੀਤੀ ਉਸ ਟਾਈਮ, ਗੋਹੇ ਦੇ ਵਿੱਚ ਲਿਆ ਕੇ ਫੋਟੋਆਂ ਰੱਖੀਆਂ ਗਈਆਂ ਪਹਿਲਾਂ ਚਾਰ ਮਹੀਨੇ। ਅਸੀਂ ਤਾਂ ਵੀ ਇਹਨਾਂ ਨੂੰ ਬਖਸ਼ਦਾ ਸੀਗਾ ਵੀ ਨਹੀਂ ਚਲੋ ਪਿੰਡ ਪੱਧਰ ਤੇ ਦੁਆ ਵੀ ਅਸੀਂ ਨਹੀਂ ਕੋਈ ਮੁੱਦਾ ਬਣਾਉਣਾ ਹੈਗਾ। ਉਦੋਂ ਵੀ ਇਹ ਬੀਐਸਪੀ ਦੇ ਬਾਹਰੋਂ ਵਰਕਰ ਆ ਕੇ ਇਹ ਸਾਰਾ ਕੁਝ ਕਰਦੇ ਪਏ ਆ।
ਹੁਣ ਕੀ ਮੰਗ ਕੀ ਹੈਗੀ ਪਿੰਡ ਦੀ?
ਸਾਡੀ ਮੰਗ ਜੀ ਇਹੀ ਆ ਪਿੰਡ ਦੀ ਵੀ ਜਿਹੜੀ ਸਾਡੀ ਗਰਾਊਂਡ ਆ ਸਾਫ਼ ਕਰਾਈ ਗਈ, ਉਹ ਇੱਦਾਂ ਸਾਫ਼ ਕੀਤੀ ਉਹ ਰਵੇ। ਜਿਹੜਾ ਸਾਡੇ ਕਰੀਮਪੁਰੀ ਸਾਹਿਬ ਸਾਡੇ ਤੇ ਪ੍ਰੈਸ਼ਰ ਪਾ ਕੇ ਵੀ ਪ੍ਰੈਸ਼ਰਲਾਈਜ਼ ਕਰ ਰਹੇ ਆ ਵੀ ਹਾਂ ਵੀ ਇੱਥੇ ਅਸੀਂ ਇੱਦਾਂ ਕਰਨਾ, ਅਸੀਂ ਦੁਬਾਰਾ ਕੰਧਾਂ ਖੜੀਆਂ ਕਰਨੀਆਂ, ਜੇ ਕਰਨਾ, ਇਹ ਸਾਡੇ ਕੰਮ 'ਚ ਪਾਟੋ ਪਾਟ ਨਾ ਆਵੇ। ਸਾਡੇ ਪਿੰਡ 'ਚ ਸੇਵੇ ਵੀ ਇੱਕ ਆ, ਸਾਡਾ ਭਾਈਚਾਰਾ ਬਹੁਤ ਵਧੀਆ। ਕਰੀਮਪੁਰੀ ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਪਣੇ ਪਾਰਟੀ ਦੀ ਧੌਂਸ ਕਿਸੇ ਹੋਰ ਪਿੰਡ ਤੇ ਕਿਸੇ ਬਾਹਰ ਜਾ ਕੇ ਚਲਾਓ, ਸਾਡੇ ਪਿੰਡ ਨੂੰ ਭਾਈਚਾਰਾ ਸਾਡਾ ਏਕਾ ਰਹਿਣ ਦਿਓ। ਸਾਨੂੰ ਇਹੀ ਬਸ ਅਪੀਲ ਆ ਮੀਡੀਆ ਨੂੰ ਵੀ ਝੂਠੀਆਂ ਖਬਰਾਂ ਨਾ ਚਲਾਓ। ਸਾਡੇ ਪਿੰਡ ਤੁਸੀਂ ਗੁਰਦੁਆਰਾ ਸਾਹਿਬ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦਾ ਇੱਥੇ ਕਾਰਜ ਨਹੀਂ ਕੀਤਾ ਗਿਆ ਜੀ। ਕੋਈ ਵੀ ਬਾਹਰੋਂ ਆ ਕੇ ਦੇਖ ਸਕਦਾ, ਸਾਡੇ ਸੰਤ ਸਮਾਜ ਤੋਂ ਆਏ ਸੀਗੇ ਭਰੋ ਮਜਾਰੇ ਤੋਂ, ਉਹ ਆ ਕੇ ਦੇਖ ਕੇ ਗਏ ਆ। ਗੁਰਦੁਆਰਾ ਸਾਹਿਬ ਨੂੰ ਕੁਛ ਨਹੀਂ ਕੀਤਾ ਗਿਆ ਜੀ, ਕੋਈ ਇੱਟ ਤੱਕ ਨਹੀਂ ਹਿਲਾਈ ਗਈ ਗੁਰਦੁਆਰਾ ਸਾਹਿਬ ਦੀ। ਸਿਰਫ ਇਹ ਕੰਧ ਜਿਹੜੀ ਗਰਾਊਂਡ 'ਚ ਪਾਈ ਗਈ ਆ, ਇਹਨੂੰ ਹੀ ਤਾਂ ਸਾਫ਼ ਕੀਤਾ ਗਿਆ ਜੀ।
ਇਹ ਜੀ ਮੇਰਾ ਨਾਮ ਅ, ਸੁਰਜੀਤ ਸਿੰਘ ਆ, ਮੈਂ ਪੰਚਾਇਤ ਸੈਕਟਰੀ ਹਾਂ ਇੱਥੋਂ ਦਾ ਜੀ। ਤੇ ਇੱਥੇ ਅ, ਰਕਬਾ ਹੈਗਾ ਜੀ ਅ, ਖਸਰਾ ਨੰਬਰ ਸਤਵੰਜਾ ਤਰਤਾਲੀ, ਤੇ ਉਹਦੇ ਵਿੱਚ ਤਿੰਨ ਰਕਬੇ ਨੇ, ਜਿਹਦੇ ਵਿੱਚ ਇੱਕ ਦਸ ਕਨਾਲ ਚਾਰ ਮਰਲੇ ਦਾ ਜਿਹੜਾ ਰਕਬਾ ਹੈਗਾ ਉਹ ਪਲੇ ਗਰਾਊਂਡ ਦੇ ਨਾਮ ਤੇ ਹੈ। ਉਸ ਤੋਂ ਇਲਾਵਾ ਦੋ ਰਕਬੇ ਹੋਰ ਨੇ ਜਿਨ੍ਹਾਂ ਵਿੱਚ ਦੋ ਕਨਾਲ ਗਿਆਰਾਂ ਮਰਲੇ ਤੇ ਦੋ ਕਨਾਲ ਉੱਨੀ ਮਰਲੇ ਜਿਹੜੀ ਜਗ੍ਹਾ ਹੈਗੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਆ। ਉਹਨਾਂ ਵਿੱਚੋਂ ਇੱਕ ਰਕਬੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਕੀ ਰਕਬਾ ਪਲੇ ਗਰਾਊਂਡ ਦੇ ਨਾਲ ਹੈ। ਤੇ ਉਹ ਉਹਨਾਂ ਨੇ ਵੱਲੋਂ ਮਤਲਬ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹ ਇਸ ਜਗ੍ਹਾ ਤੇ ਕਬਜ਼ਾ ਕੀਤਾ ਗਿਆ ਸੀ, ਜੋ ਕਿ ਪੂਰੇ ਸਰਕਾਰੀ ਕਾਰਜਵਿਧੀ ਨਾਲ ਪ੍ਰੋਪਰ ਚੈਨਲ ਸਰਕਾਰੀ ਹਦਾਇਤਾਂ ਅਨੁਸਾਰ ਮਾਣਯੋਗ ਡੀ ਸੀ ਸਾਹਿਬ ਵੱਲੋਂ ਆਪਣਾ ਡਿਊਟੀ ਮੈਜਿਸਟਰੇਟ ਲਾ ਕੇ ਪੁਲਿਸ ਪ੍ਰਸ਼ਾਸਨ ਦੀ ਬਹੁਤ ਵਧੀਆ ਕਾਰਗੁਜ਼ਾਰੀ ਦੇ ਨਾਲ ਉਹ ਛਡਾਇਆ ਗਿਆ ਜੀ।
ਜਿਹੜੇ ਉਹ ਰੌਲਾ ਪਾ ਰਹੇ ਆ ਜੀ, ਕੋਈ ਕਹਿ ਰਹੇ ਆ ਕਿ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ ਹੈ। ਉਹ ਇਸ਼ੂ ਇਸ ਟਾਈਮ ਇਹ ਬਣਿਆ ਹੋਇਆ ਕਿ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਢਾਹ ਦਿੱਤਾ ਗਿਆ, ਜਿਸ ਕਰਕੇ ਇਹ ਇੱਕ ਨਜਾਇਜ਼ ਕਬਜ਼ੇ ਦੀ ਜਗ੍ਹਾ ਹੁਣ ਇੱਕ ਧਾਰਮਿਕ ਮੁੱਦਾ ਬਣਿਆ ਹੋਇਆ ਤੇ ਕਾਫੀ ਇਹ ਮੁੱਦਾ ਗਰਮਾਇਆ ਹੋਇਆ। ਉਹਦੇ ਵਿੱਚ ਕਲੀਅਰ ਕਰ ਦਿਓ ਕੀ ਹੈ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ ਹੈ?
ਨਹੀਂ ਜੀ, ਗੁਰੂ ਘਰ ਤਾਂ ਤੁਹਾਨੂੰ ਦਿਖਾ ਦਿਆਂਗੇ ਜੀ, ਬਹੁਤ ਦੂਰ ਨੇ, ਇਹ ਪਿਛਲੇ ਪਾਸੇ ਪੈਂਦਾ। ਮੈਂ ਤੁਹਾਨੂੰ ਇਹੀ ਦੱਸਿਆ ਕਿ ਪਹਿਲਾਂ ਇੱਧਰੋਂ ਜਾਂਦੇ ਰਕਬਾ ਆਉਂਦਾ ਪਲੇ ਗਰਾਊਂਡ ਦਾ, ਫਿਰ ਗੁਰਦੁਆਰਾ ਸਾਹਿਬ ਦਾ ਜਿਹੜਾ ਖਾਲੀ ਰਕਬਾ ਜਿੱਥੇ ਉਹ ਚਾਹੁੰਦੇ ਆ ਕਮਿਊਨਿਟੀ ਹਾਲ ਬਣਾਉਣਾ, ਉਸ ਤੋਂ ਬਾਅਦ 'ਚ ਗੁਰਦੁਆਰਾ ਸਾਹਿਬ ਹੈ, ਤੇ ਗੁਰਦੁਆਰਾ ਸਾਹਿਬ ਤਾਂ ਬਹੁਤ ਦੂਰ ਹੈ ਜੀ, ਕੋਈ ਕੰਧ ਨਹੀਂ ਢਾਈ ਗਈ।
ਤੇ ਉਹਦੇ ਵਿੱਚ ਪੰਚਾਇਤਾਂ ਵੱਲੋਂ ਮਤਾ ਵੀ ਕੋਈ ਪਾਇਆ ਗਿਆ ਸੀਗਾ ਜੀ ਕਮਿਊਨਿਟੀ ਹਾਲ ਬਣਾਉਣ ਦਾ ਉਸ ਟਾਈਮ?
ਹਾਂ ਹਾਂਜੀ ਬਿਲਕੁਲ ਜੀ, ਉਹਦੇ ਵਿੱਚ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਮਤਲਬ ਕਿ ਇੱਕ ਤਾਂ ਅਸੀਂ ਉਹਦੇ ਵਿੱਚ ਬਣਾਉਣਾ ਚਾਹੁੰਦੇ ਹਾਂ ਕਮਿਊਨਿਟੀ ਹਾਲ, ਅਤੇ ਦੂਜਾ ਸਾਨੂੰ ਕਮਿਊਨਿਟੀ ਹਾਲ ਦਾ ਜਿਹੜਾ ਨਾਮ ਆ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਇਹੀ ਮਤਾ ਪਾ ਕੇ ਦਿੱਤਾ ਸੀਗਾ ਕਿ ਤੁਸੀਂ ਜਿਹੜੀ ਪਲੇ ਗਰਾਊਂਡ ਦੇ ਨਾਲ ਜਿਹੜੀ ਤੁਹਾਡੀ ਜਗ੍ਹਾ ਹੈਗੀ ਆ ਖਸਰਾ ਨੰਬਰ ਇਸੇ ਦੇ ਵਿੱਚ, ਉਹ 'ਚ ਤੁਸੀਂ ਬਣਾ ਸਕਦੇ ਹੋ, ਅਤੇ ਪੰਚਾਇਤ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਉਹਦਾ ਨਾਮ ਰੱਖਣ 'ਚ ਕੋਈ ਇਤਰਾਜ਼ ਨਹੀਂ ਹੈ।
ਹੂੰ
ਇਹੀ ਮਤਾ ਜੀ ਜਿਹਨੂੰ ਮਤਲਬ ਕਿ ਹੋਰ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ।
ਜਿਹੜੀ ਇਹ ਦਸ ਕਨਾਲ ਦੀ ਜਗ੍ਹਾ ਹੈ ਜਿਹੜੇ ਪਲੇ ਗਰਾਊਂਡ ਦੇ ਤੁਸੀਂ ਕਹਿੰਦੇ, ਇਹ ਮਤਾ ਪਿਆ ਹੋਇਆ ਜੀ ਪਲੇ ਗਰਾਊਂਡ ਦੇ ਨਾਮ ਤੇ ਜ਼ਮੀਨ ਬੋਲਦੀ ਹੈ ਫਰਦ ਦੇ ਵਿੱਚ?
ਹਾਂਜੀ ਹਾਂ, ਮੇਰੇ ਕੋਲ ਹੈ ਜੀ ਪਲੇ ਗਰਾਊਂਡ ਦੇ ਨਾਮ 'ਤੇ।
ਫਰਦ ਦੇ ਵਿੱਚ ਵੀ ਪਲੇ ਗਰਾਊਂਡ ਹੈ ਜੀ?
ਹਾਂਜੀ ਹਾਂਜੀ, ਪਲੇ ਗਰਾਊਂਡ ਗਰਾਊਂਡ ਹੈ ਜੀ।
ਇਹ ਕਿਹੜੇ ਸੰਨ ਦੀ ਹੈ ਜੀ ਪਲੇ ਗਰਾਊਂਡ ਦੇ ਨਾਮ ਤੇ?
ਇਹ ਪਿੱਛੋਂ ਤੁਰੀ ਆ ਰਹੀ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ,
ਹੂੰ
ਆਹ ਰਕਬਾ ਜੀ, ਆਹ ਗੈਰ ਮੁਮਕਿਨ ਗਰਾਊਂਡ ਲਿਖਿਆ ਹੋਇਆ।
ਓਕੇ, ਜਿਹੜਾ ਤੁਸੀਂ ਵੀ ਸੁਣਿਆ ਹੋਣਾ ਮੀਡੀਆ ਦੇ ਵਿੱਚ ਕਾਫੀ ਇਸ ਗੱਲ ਦਾ ਇਸ਼ੂ ਬਣਿਆ ਹੋਇਆ ਕਿ ਉਹ ਜਿਹੜੀ ਜਗ੍ਹਾ ਹੈ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬੋਲਦੀ ਹੈ। ਉਹ ਕਲੀਅਰ ਕਰ ਦਿਓ ਤਾਂ ਕਿ ਜਿਹੜੀ ਆਮ ਜਨਤਾ ਨੂੰ, ਲੋਕਾਂ ਨੂੰ ਇਸ ਗੱਲ ਦੇ ਕਲੈਰੀਫਿਕੇਸ਼ਨ ਹੋ ਜਾਵੇ ਕਿ ਉਹ ਵਾਕਈ ਇਹ ਮੁੱਦਾ ਜਿਹੜਾ ਹੈ ਧਾਰਮਿਕ ਮੁੱਦਾ ਐਡਾ ਗਰਮਾਇਆ ਹੋਇਆ।
ਨਹੀਂ ਜੀ, ਜਿਹੜੀ ਟੋਟਲ ਜਗ੍ਹਾ ਦੇ ਵਿੱਚੋਂ ਦਸ ਕਨਾਲ ਚਾਰ ਮਰਲੇ ਦਾ ਪਲੇ ਗਰਾਊਂਡ ਦੇ ਆ, ਬਾਕੀ ਜਿਵੇਂ ਮੈਂ ਦੱਸਿਆ ਟੋਟਲ ਉਹਨਾਂ ਦਾ ਪੰਜ ਕਨਾਲ ਦਸ ਮਰਲੇ ਰਕਬਾ ਹੈਗਾ, ਅਤੇ ਉਹ ਗੁਰਦੁਆਰਾ ਸਾਹਿਬ ਦੇ ਨਾਮ ਆ, ਜਿਨ੍ਹਾਂ ਵਿੱਚੋਂ ਇੱਕ ਰਕਬੇ 'ਚ ਗੁਰਦੁਆਰਾ ਸਾਹਿਬ ਬਣੇ ਹੋਏ ਆ, ਬਾਕੀ ਰਕਬੇ 'ਚ ਉਹ ਜੋ ਮਰਜ਼ੀ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾ ਸਕਦੀ, ਜੋ ਵੀ ਉੱਥੇ ਉਹਨਾਂ ਨੇ ਬਣਾਉਣਾ ਹੋਵੇ।
ਜਿਹੜਾ ਪ੍ਰਸ਼ਾਸਨ ਨੇ ਕਬਜ਼ਾ ਛੁਡਾਇਆ ਜੀ, ਉਹ ਪਲੇ ਗਰਾਊਂਡ ਤੋਂ ਕਬਜ਼ਾ ਛੁਡਾਇਆ?
ਪਲੇ ਗਰਾਊਂਡ ਤੋਂ ਛੁਡਾਇਆ ਜੀ।
ਹੂੰ ਦਸ ਕਨਾਲ ਕਿੰਨੀ ਜਗ੍ਹਾ ਤੋਂ ਜੀ ਇਹ?
ਹਾਂਜੀ, ਬਾਕੀ ਕਿਸੇ ਚੀਜ਼ ਨੂੰ ਨਹੀਂ ਛੇੜਿਆ। ਇਹ ਜੀ ਪਲੇ ਗਰਾਊਂਡ ਦੀ ਦਸ ਕਨਾਲ ਚਾਰ ਮਰਲੇ ਜੀ।
ਤੇ ਤਾਂ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੈ ਉਹਨਾਂ ਵੱਲੋਂ ਸੂਅ ਮੋਟੋ ਲੈਂਦੇ ਹੋਏ ਤੁਹਾਡੀ ਰਿਪੋਰਟਾਂ ਚੱਲ ਗਈਆਂ ਜੀ ਉੱਥੇ ਪ੍ਰਸ਼ਾਸਨ ਦੀਆਂ?
ਹਾਂਜੀ,
ਡੀ ਸੀ ਸਾਹਿਬ ਤੋਂ ਰਿਪੋਰਟ ਮੰਗੀ ਹੋਈ ਸੀ ਇਸੇ ਮਸਲੇ ਨੂੰ ਲੈ ਕੇ।
ਇਹ ਨਹੀਂ, ਮੇਰੇ ਧਿਆਨ 'ਚ ਨਹੀਂ ਹੈ ਜੀ ਇਹ ਚੀਜ਼।
ਹੂੰ
ਹਾਂਜੀ, ਬਾਕੀ ਪਲੇ ਗਰਾਊਂਡ ਇੱਕ ਚੀਜ਼ ਉਹਨਾਂ ਵੱਲੋਂ ਇਹ ਕਹੀ ਜਾ ਰਹੀ ਹੈ ਕਿ ਜੇ ਇੱਥੇ ਪਲੇ ਗਰਾਊਂਡ ਬਣਦਾ ਬੱਚਿਆਂ ਦੇ ਨਾਲ ਗੁਰਦੁਆਰਾ ਸਾਹਿਬ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਦੀ ਹੈ, ਅਤੇ ਉੱਥੇ ਪੰਚਾਇਤ ਦੀ ਜਿਹੜੀ ਸਹਿਮਤੀ ਦੇ ਨਾਲ ਜੋ ਹੋਰ ਪਿੰਡ ਨਿਵਾਸੀ ਨੇ ਉਹਨਾਂ ਦੀ ਸਹਿਮਤੀ ਨਾਲ ਹੀ ਬਣਾਇਆ ਜਾਊਗਾ। ਬਾਕੀ ਵੱਡੇ ਬੱਚਿਆਂ ਵਾਸਤੇ ਪਲੇ ਗਰਾਊਂਡ ਜਿਹੜਾ ਉਹ ਬਾਹਰ ਬਣਿਆ ਹੋਇਆ, ਅਤੇ ਇਹ ਛੋਟੇ ਬੱਚਿਆਂ ਵਾਸਤੇ ਹੀ ਅਸੀਂ ਇੱਥੇ ਕੁਝ ਕਰਾਂਗੇ।
ਹਾਂਜੀ,
ਇਹ ਇਦਾਂ ਜੀ ਪ੍ਰੋਗਰਾਮ ਹੋਇਆ ਆ, ਜਿਹੜੀਆਂ ਕੰਧਾਂ ਆ ਪਹਿਲਾਂ ਬੁੜੀਆਂ ਪਾਥੀਆਂ ਪੱਥਦੀਆਂ ਸੀ, ਉਹ ਛੜਾਈ ਗਈ ਨੇ, ਰੋਕੀ ਆ। ਫੇਰ ਆ ਮੁੱਦਾ ਭਾਇਆ ਅਸੀਂ ਕਿ ਅਵੇ ਗਰਾਊਂਡ ਬਣਾ ਦਿਆਂਗੇ ਬੱਚਿਆਂ ਵਾਸਤੇ, ਠੀਕ ਆ। ਬਾਹਰ ਬੱਚੇ ਸਾਡੇ ਖੇਡੂਗੇ, ਬਾਹਰ ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਆ, ਸਾਡੇ ਸਾਹਮਣੇ ਅੱਖਾਂ ਦੇ ਕੋਲ ਰਹੋਗੇ, ਅਸੀਂ ਦੇਖਾਂਗੇ ਇਹਨਾਂ ਨੂੰ, ਠੀਕ ਆ। ਆਪ ਵੀ ਦੇਖਿਆ ਹੋਊਗਾ ਤੁਸੀਂ, ਬਾਹਰੋਂ ਬੱਚੇ ਲੈ ਜਾਂਦੇ ਚੱਕ ਕੇ। ਦੂਸਰਾ ਨੰਬਰ ਆ, ਕੰਧ ਕਿਸੇ ਨੇ ਢਾਈ ਨਹੀਂ ਉਹ, ਠੀਕ ਆ। ਆਹ ਕੰਧ ਨਹੀਂ ਆਪ ਢਾਈ ਆ, ਹੋਰ ਇਹ ਕੰਧਾਂ ਜਿਹੜੀਆਂ ਬਣਾਈਆਂ ਉਹ ਇੱਥੋਂ ਲਿਜਾ ਲਿਜਾ ਕੇ ਘਰ ਆਏ ਨਹੀਂ ਬਣਾਈਆਂ ਇਹ, ਠੀਕ ਆ। ਜਿੰਨੇ ਗਰੀਬ ਐ ਸਾਰੇ ਤੰਗ ਕੀਤੇ ਇੱਥੋਂ। ਇਹ ਸਭ ਇਹਨਾਂ ਦਾ ਪਾਲਿਸੀ ਇਹਨਾਂ ਦੀ, ਸਾਡੇ ਸਾਡੇ ਪਿੰਡ ਦੀ ਜਿਹੜੀ ਕਮੇਟੀ ਆ ਇਹਨਾਂ ਦੀ, ਇਹਨਾਂ ਦੀ ਸਿਆਸਤ ਆ।
ਇਹਨਾਂ ਦੀ
ਤੇ ਚਾਰ ਬੰਦੇ ਆ, ਦਸ ਬੰਦੇ ਆ, ਬਾਕੀ ਜਿਹੜਾ ਪਿੰਡ ਆ ਉਹ ਉਦਾਂ ਹੀ ਆ। ਉਹਨਾਂ ਦੀ ਕਿਸੇ ਦੀ ਸਲਾਹ ਲੈਣ, ਸਲਾਹ ਲੈਣ ਸਾਡੀ। ਅਸੀਂ ਇੱਧਰ ਰਹਿੰਦੇ ਆ, ਕਿਸੇ ਨੂੰ ਪੁੱਛਿਆ ਥੋੜ੍ਹਾ ਵੀ ਅਸੀਂ ਆਹ ਕੰਮ ਕਰਨ ਲੱਗੇ ਆ। ਇਹਨਾਂ ਦਾ ਫਰਜ਼ ਬਣਦਾ ਆ।
ਜਾਣੀ ਕਿ ਪੰਚਾਇਤ ਜਿਹੜਾ ਕੰਮ ਕਰਦੀ ਉਹ ਸਹੀ ਕਰਦੀ ਪਈ?
ਪੰਚਾਇਤ ਸਹੀ ਕੰਮ ਕਰ ਰਹੀ ਆ, ਠੀਕ ਆ। ਪੰਚਾਇਤ ਨੇ ਅੱਗੋਂ ਮਾੜਾ ਨਹੀਂ।
ਤੇ ਜਿੱਦਾਂ ਰੌਲਾ ਪਾਇਆ ਜਾ ਰਿਹਾ ਵੀ ਗੁਰਦੁਆਰੇ ਨੂੰ ਨੁਕਸਾਨ ਪਹੁੰਚਾਇਆ ਤੁਹਾਡੇ ਪਿੰਡ ਦੇ ਰਵਿਦਾਸ ਮਹਾਰਾਜ ਦੇ ਗੁਰਦੁਆਰੇ।
ਮਹਾਰਾਜ ਜੀ, ਆ ਤੁਸੀਂ ਆ ਦੇਖ ਲਓ, ਸਾਨੂੰ ਦਿਖਾ ਦਿੱਤਾ ਆ, ਜਿਹੜਾ ਨੁਕਸਾਨ ਬਚਾਇਆ ਦੇਖ ਲਓ, ਠੀਕ ਆ। ਕੋਈ ਨੁਕਸਾਨ ਨਹੀਂ ਪਹੁੰਚਿਆ ਕਿਤੇ, ਗੁਰਦੁਆਰੇ ਦੀ ਇੱਟ ਨਹੀਂ ਹਿੱਲੀ, ਠੀਕ ਆ। ਆਹ ਜਿਹੜੀ ਕੰਧ ਇਹ ਨਹੀਂ ਕਹਿੰਦੇ ਆ ਢਾਈ ਆ ਆਹ, ਤੇ ਇਹ ਇੱਥੋਂ ਇਹਨੀ ਢਾਹ ਕੇ ਉਹ ਕੰਧਾਂ ਬਣਾਈਆਂ ਦੋਨਾਂ ਸਾਈਡਾਂ ਦੀਆਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਧੁਲੇਤੇ ਤੋਂ ਮੈਂਬਰ ਪੰਚਾਇਤ ਹੈ, ਵਾਰਡ ਨੰਬਰ ਸੱਤ ਤੋਂ।
ਇੱਕ ਭਾਜੀ ਮਸਲਾ ਉੱਠ ਰਿਹਾ ਤੁਹਾਡੇ ਧੁਲੇਤੇ ਪਿੰਡ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਦੀ ਹੈ ਜਿਹੜੀ ਚਾਰ ਦੀਵਾਰੀ ਹੈ ਜਾਂ ਗੁਰਦੁਆਰਾ ਸਾਹਿਬ ਦੀ ਕੰਧ ਢਾਈ ਗਈ ਹੈ, ਕਿੰਨੀ ਕੁ ਸੱਚਾਈ ਹੈ, ਕੀ ਮਾਮਲਾ?
ਪਹਿਲਾਂ ਤਾਂ ਮੈਂ ਸਾਰੀਆਂ ਹੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮਲੇਵਾ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਫਵਾਹਾਂ ਤੋਂ ਸੁਚੇਤ ਰਹੋ। ਅਤੇ ਦੂਜੀ ਗੱਲ, ਜਿਹੜੀ ਇਹ ਮੁੱਦਾ ਉੱਠਿਆ, ਜਿਹੜਾ ਇਹ ਉਹਨਾਂ ਨੇ ਪਲੇਅ ਗਰਾਊਂਡ ਦੇ ਉੱਤੇ ਕਬਜ਼ਾ ਕੀਤਾ ਸੀ, ਅਤੇ ਉਹ ਜਿਹੜਾ ਉਹਦੇ ਵਿੱਚ ਅਸੀਂ ਮਤਾ ਪਾ ਕੇ ਦਿੱਤਾ ਹੋਇਆ ਸੀ ਬੀ ਡੀ ਪੀ ਓ madam ਸਾਹਿਬ ਨੂੰ, ਅਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਡੀ ਡੀ ਪੀ ਓ ਸਾਹਿਬ ਨੇ, ਡੀ ਸੀ ਸਾਹਿਬ ਨੇ ਔਡਰ ਕੀਤੇ ਸੀ, ਅਤੇ ਫਿਰ ਉਹ ਮੈਜਿਸਟਰੇਟ ਲੱਗ ਕੇ ਅਤੇ B D P O madam ਸਾਹਿਬ ਅਤੇ ਨਾਲ ਪੁਲਿਸ ਪ੍ਰਸ਼ਾਸਨ ਨੇ ਆ ਕੇ ਉਹ ਕਬਜ਼ਾ ਦਵਾਇਆ ਸੀ ਜੀ ਆਪਾਂ ਨੂੰ। ਉਹ ਕੰਧ ਢਾਈ ਉਦੋਂ ਢਾਈ ਗਈ ਆ ਔਰ ਉਹ ਪਲੇਅ ਗਰਾਊਂਡ ਦੇ ਵਿੱਚ ਸੀ ਜੀ।
ਅੱਛਾ, ਉਹ ਚ ਗੁਰਦੁਆਰੇ ਦਾ ਕੋਈ ਨਹੀਂ ਹੈ।
ਨਹੀਂ ਨਹੀਂ, ਗੁਰੂ ਘਰ ਤਾਂ ਜੀ ਬਹੁਤ ਵੱਖਰਾ, ਉਹ ਸਾਈਡ 'ਤੇ ਰਹਿ ਜਾਂਦਾ ਜੀ। ਇਹ ਤਾਂ ਪਲੇਅ ਗਰਾਊਂਡ ਦੇ ਵਿੱਚ ਕੰਧ ਪਾਈ ਸੀ ਉਹਨਾਂ ਨੇ।
ਤੁਸੀਂ ਇਹਦੀ ਜ- ਜਗ੍ਹਾ ਦੀ ਪੂਰੀ ਮਿਹਨਤੀ ਕਰਾਈ ਸੀ ਪੰਚਾਇਤ ਨੇ?
ਐਪਲੀਕੇਸ਼ਨ ਦਿੱਤੀ ਹੋਈ ਸੀ, ਬਾਕੀ ਸਰਪੰਚ ਸਾਹਿਬ ਦੱਸ ਦੇਣਗੇ ਜੀ ਤੁਹਾਨੂੰ ਉਹਦੇ ਲਈ ਮੈਜਿਸਟਰੇਟ ਸਾਹਿਬ, ਆਪਣੇ ਤਹਿਸੀਲਦਾਰ ਸਾਹਿਬ ਨੂੰ।
ਅੱਛਾ ਜੀ, ਮਿਹਨਤੀ ਹਲੇ ਉਹ ਤੁਹਾਨੂੰ ਕਲੀਅਰ ਨਹੀਂ ਹੈਗਾ ਮਿਹਨਤੀ ਹੋਈ ਕਿ ਨਹੀਂ?
ਹਾਂਜੀ, ਨਹੀਂ, ਮੇਰੀ ਨੌਲੇਜ 'ਚ ਨਹੀਂ ਜੀ, ਵੈਸੇ ਉਹ ਸਰਪੰਚ ਸਾਹਿਬ ਕਲੀਅਰ ਕਰ ਦੇਣਗੇ ਤੁਹਾਨੂੰ। ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਇਹ ਸਾਡੇ ਪਿੰਡ ਦੀ ਇੱਕ ਖਬਰ ਉੱਡੀ ਜਾ ਰਹੀ ਆ ਵੀ ਸੋਸ਼ਲ ਮੀਡੀਆ ਤੇ ਬੜੀ ਉੱਡ- ਬੜੀ ਅਫਵਾਹ ਉੱਡ ਰਹੀ ਆ ਵੀ ਧੁਲੇਤੇ ਪਿੰਡ ਦੇ ਵਿੱਚ ਗੁਰੂ ਘਰ ਢਾਹ ਢਾਹ ਢੇਰੀ ਕਰ ਦਿੱਤਾ ਗਿਆ ਸਰਪੰਚ ਦੇ ਵੱਲੋਂ। ਠੀਕ ਹੈ ਜੀ, ਇਹੋ ਜੀ ਸਾਡੇ ਪਿੰਡ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ ਹੈਗੀ। ਜੋ ਵੀ ਯਾਨੀ ਕਿ ਕਹਿਣ ਦੀ ਮਤਲਬ ਹੈ ਵੀ ਜੋ ਵੀ ਹੋਇਆ ਵਾ, ਉਹ ਸਾਰੀ ਇਹਨਾਂ ਦੀ ਰਾਜਨੀਤੀ ਹੈ ਜੀ। ਗੁਰਦੁਆਰੇ ਦੇ ਨਾਂ ਤੇ ਰਾਜਨੀਤੀ ਕੀਤੀ ਜਾਂਦੀ ਆ। ਤੇ ਜਦੋਂ ਪਹਿਲੀਆਂ ਇਹਨੇ ਸਰਪੰਚ ਸਾਹਿਬ ਨੇ ਆਪਣੀ ਕੰਧ- ਜਿਹੜੀਆਂ ਕੰਧਾਂ ਢਾਈਆਂ ਆ, ਉਹਦੇ ਜਦ ਪਹਿ- ਅੱਜ ਤੋਂ ਚਾਰ ਮਹੀਨੇ ਪਹਿਲਾਂ ਕੰਧਾਂ ਢਾਉਣ ਆਏ ਆ ਤਾਂ ਇਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਫੋਟੋਆਂ, ਭਗਤ ਕਬੀਰ ਜੀ ਦੀਆਂ ਫੋਟੋਆਂ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਫੋਟੋਆਂ ਲਿਆ ਕੇ ਇਹਨੀ ਗੋਹੇ ਵਿੱਚ ਰੱਖੀਆਂ ਜੀ।
ਉਹ ਸਰਾਸਰ ਬੇਅਦਬੀ ਆ ਜੀ, ਉਹਦਾ ਅੱਜ ਤੱਕ ਕਿਸੇ ਨੂੰ ਇਨਸਾਫ ਨਹੀਂ ਮਿਲਿਆ ਜੀ। ਠੀਕ ਹੈ ਜੀ। ਤੇ ਜਦ ਜਦ ਸਰਪੰਚ ਸਾਹਿਬ ਨੇ ਉਹ ਕੰਧਾਂ ਢਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਇਹਨਾਂ ਨੇ ਇੱਟਾਂ ਵੀ ਮਾਰੀਆਂ ਜੀ। ਉਹ ਜਿਹੜੀਆਂ ਕੰਧਾਂ ਸੀਗੀਆਂ ਉਹ ਸਾਡੀ ਗਰਾਊਂਡ ਦੇ ਵਿੱਚ ਹੁੰਦੀਆਂ ਸੀਗੀਆਂ ਜੀ। ਗੁਰੂ ਘਰ ਤਾਂ ਉਸ ਤੋਂ ਬਹੁਤ ਦੂਰ ਆ ਜੀ। ਗੁਰੂ ਘਰ ਦੀਆਂ ਜਿਹੜੀ ਜਿਹੜੀ ਕੰਧ ਆ ਉਹ ਇਹਨਾਂ ਦੀਆਂ ਗੁਰੂ ਘਰ ਦੀ ਕਮੇਟੀ ਨੇ ਆਪ ਢਾਈਆਂ ਜੀ। ਹਾਂਜੀ। ਤੇ ਬਾਕੀ ਗੱਲ ਆ ਜੀ, ਇਹ ਸੋਸ਼ਲ ਮੀਡੀਆ ਤੇ ਜਿਹੜੀ ਅਫਵਾਹ ਉੱਡ ਰਹੀ ਆ, ਇੱਕੋ ਚੈਨਲ ਚਲਾ ਰਿਹਾ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਦੂਸਰੇ ਪੱਖ ਤੋਂ ਵੀ ਜਾ ਕੇ ਗੱਲਬਾਤ ਕਰਿਆ ਕਰਨ। ਠੀਕ ਹੈ ਜੀ। ਹਰੇਕ ਵਾਰੀ ਗੁਰੂ ਘਰ ਦੀਆਂ ਗੱਲਾਂ ਨਾ ਕਰਿਆ ਕਰਨ। ਜਿਹੜੇ ਗਰੀਬਾਂ ਨਾਲ ਵੀ ਧੱਕਾ ਹੋਇਆ ਵਾ ਉੱਥੇ, ਉਹਨਾਂ ਨਾਲ ਵੀ ਉਹਨਾਂ ਨਾਲ ਉਹਨਾਂ ਉਹਨਾਂ ਕੋਲ ਵੀ ਜਾਇਆ ਕਰੋ, ਜਿਨ੍ਹਾਂ ਨੇ ਉਸ ਪਸ਼ੂ ਖਲਾਏ ਆ ਮੋਹਰੇ, ਸੌਹਾਂ ਖਾਧੀਆਂ ਮੁੰਡਿਆਂ ਦੀਆਂ, ਸੌਹਾਂ ਖਾਧੀਆਂ ਮੁੰਡਿਆਂ ਦੀਆਂ, ਸੌਹਾਂ ਖਾ ਕੇ ਮੁੱਕਰ ਗਏ ਜੀ। ਠੀਕ ਹੈ ਜੀ। ਤੇ ਉਹ ਬੰਦਾ ਫਿਰ ਬਾਅਦ ਵਿੱਚ ਕਹਿੰਦਾ ਵੀ ਮੈਂ ਤਾਂ ਕੁਝ ਕਿਹਾ ਹੀ ਨਹੀਂ, ਵੀ ਹੁਣ ਮੈਂ ਮੇਰਾ ਤਾਂ ਕੋਈ ਲੈਣ ਦੇਣ ਹੈ ਨਹੀਂ ਇਹਦੇ ਵਿੱਚ। ਸਰਪੰਚ ਸਾਹਿਬ ਦੇ ਮੋਢੇ ਤੇ ਹੱਥ ਰੱਖ ਕੇ ਉਹਨੇ ਕਿਹਾ ਵੀ ਮੈਂ ਆਪਣੇ ਮੁੰਡਿਆਂ ਦੀ ਸੌਹਾਂ ਖਾਨਾ ਵੀ ਮੈਂ ਪਹਿਲਾਂ ਤੂੰ ਆਪਣੀਆਂ ਮੋਹਰੋਂ ਸਾਫ਼ ਕਰਾ। ਠੀਕ ਹੈ ਜੀ। ਉਸ ਤੋਂ ਬਾਅਦ ਤੂੰ ਉਸ ਤੋਂ ਬਾਅਦ ਤੈਨੂੰ ਆਉਣ ਦੀ ਲੋੜ ਨਹੀਂ, ਮੈਂ ਕਹਿੰਦਾ ਖੁਦ ਢਵਾਉਂਗਾ ਗੁਰਦੁਆਰੇ ਦੀਆਂ ਕੰਧਾਂ। ਹਾਂਜੀ। ਤੇ ਹੁਣ ਤੁਸੀਂ ਆਪ ਦੱਸੋ, ਸੋਸ਼ਲ ਮੀਡੀਆ ਤੇ ਜਿੰਨੇ ਮੇਰੇ ਵੀਰ ਭਾਈ ਬੈਠੇ ਆ, ਭੈਣ ਭਰਾ ਭੈਣ ਭੈਣ ਭਰਾ ਬੈਠੇ ਆ, ਤੁਸੀਂ ਆਪ ਦੱਸੋ ਕੌਣ ਸੱਚ ਆ ਤੇ ਕੌਣ ਝੂਠ ਆ। ਕਿਉਂ ਗੁਰੂ ਘਰ ਜੇ ਗੁਰੂ ਘਰ ਵੱਲ ਨੂੰ ਆਉਂਦਾ ਕੋਈ, ਠੀਕ ਹੈ ਜੀ, ਅਸੀਂ ਵੀ ਐਸੀ ਭਾਈਚਾਰਾ, ਸਾਡੇ ਵੀ ਖੂਨ ਖੌਲਦਾ ਆ। ਠੀਕ ਹੈ। ਜਿੱਦਣ ਨਹੀਂ ਜਿੱਦਣ ਨਹੀਂ ਗੁਰੂ ਘਰ ਦੀ ਗੁਰਦੁਆਰੇ ਦੀ ਕਮੇਟੀ ਨੇ ਕੰਧ ਢਾਈ ਆ, ਸਾਡਾ ਢਿੱਡ ਵੀ ਪਾਟਿਆ। ਠੀਕ ਹੈ ਜੀ। ਜਿੱਦਣ ਸ਼ਰਾਬਾਂ ਪੀ ਕੇ ਇੱਥੇ ਅੰਦਰ ਵੜਦੇ ਆ, ਸਾਡਾ ਢਿੱਡ ਵੀ ਉਦੋਂ ਪਾੜਦਾ ਆ। ਸਾਨੂੰ ਪਤਾ ਸਾਡੇ ਸਾਡੇ ਦਿਲ ਦੇ ਉੱਤੇ ਕੀ ਬੀਤਦੀ ਉਸ ਟਾਈਮ। ਅਸੀਂ ਵੀ ਐਸੀ ਭਾਈਚਾਰੇ ਚੋਂ ਆ, ਅਸੀਂ ਤਾਂ ਨਹੀਂ ਬੋਲੀ, ਸਾਡੇ ਮਗਰ ਕੋਈ ਸਪੋਰਟ ਨਹੀਂ ਹੈਗੀ ਜੀ। ਉਦੋਂ ਕੋਈ ਬੋਲਦਾ ਨਹੀਂ ਹੈਗਾ। ਜੇ ਅਸੀਂ ਕਹੀਏ ਤਾਂ ਅਗਲੇ ਕਹਿੰਦੇ ਸਾਨੂੰ ਜੇਲ੍ਹਾਂ ਵਿੱਚ ਤੁੰਨ ਦੇਣਾ ਆ। ਏਦਾਂ ਹੁੰਦੀ ਆ। ਉੱਤੋਂ ਦੀ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਆ। ਮੈਂ ਲੇਬਰ ਦਾ ਕੰਮ ਕਰਦਾ ਜੀ, ਠੀਕ ਹੈ ਜੀ, ਮਿਸਤਰੀਆਂ ਨਾਲ। ਉੱਥੇ ਮੈਨੂੰ ਇੱਕ ਬੰਦਾ ਕਮੇਟੀ ਮੈਂਬਰ ਦਾ ਆ ਕੇ ਮੈਨੂੰ ਕਹਿੰਦਾ ਕਹਿੰਦਾ ਜੇ ਤੇਰੇ 'ਚ ਕੋਈ ਵਾਲ ਛਾਲ ਤਾਂ ਕੱਢ ਲੈਂਦੇ ਆ, ਆ ਜਾ ਦੇਖ ਲੈਂਦੇ ਆ। ਇਹ ਗੱਲਾਂ ਕੋਈ ਕਰਨੇ ਵਾਲੀਆਂ ਆ ਹੈਂ? ਅਸੀਂ ਤਾਂ ਭਾਈਚਾਰਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਖੀਰੂ ਖੀਰੂ ਕਰਨ ਦੀ। ਉੱਤੋਂ ਦੀ ਪਿੰਡੋਂ ਬਾਹਰੋਂ ਸਾਡੇ ਕੋਲ ਆ ਕੇ ਬਾਹਰਲੀਆਂ ਬਾਹਰਲੀਆਂ ਪਾਰਟੀਆਂ ਆ ਕੇ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਇਹ ਕੋਈ ਤੁਸੀਂ ਉਹਨਾਂ ਨੂੰ ਸਮਝਾਓ ਵੀ ਹੁਣ ਇਹ ਗੱਲਾਂ ਕਰਨੇ ਵਾਲੀਆਂ ਥੋੜੀ ਆ।
ਜਾਣੀ ਕਿ ਧਰਮ ਦੇ ਨਾਂ ਤੇ ਰਾਜਨੀਤੀ ਚੱਲਦੀ।
ਧਰਮ ਦੇ ਨਾਂ ਤੇ ਰਾਜਨੀਤੀ ਚੱਲਦੀ ਸਰ ਜੀ ਸ਼ਰੇਆਮ। ਕੋਈ ਕਮੇਟੀ ਦਾ ਮੈਂਬਰ ਮੋਹਰੇ ਨਹੀਂ ਆਉਂਦਾ ਜੀ।
ਮੇਰਾ ਨਾਮ ਸੁਨੀਤਾ ਰਾਣੀ ਹੈ। ਮੈਂ ਇੱਥੇ ਧੁਲੇਤੇ ਦੀ ਪੰਚ ਬਣੀ ਹਾਂ ਨਵੀਂ, ਹੁਣ ਐਸਸੀ ਤੋਂ ਬਲੋਂਗ ਕਰਦੀ ਹਾਂ ਜੀ। ਮੈਂ ਇਸ ਮੁੱਦੇ ਵਿੱਚ ਇਹੀ ਬੋਲਾਂਗੀ ਵੀ ਜਿਹੜੇ ਪੰਚ ਸਰਪੰਚਾਂ ਨੇ ਪਹਿਲਾਂ ਕਿਹਾ ਆ, ਉਹੀ ਗੱਲ ਆ, ਕਿਉਂਕਿ ਇਹਨਾਂ ਨੇ ਮੁੱਦਾ ਉਠਾਇਆ ਹੋਇਆ ਆ ਵੀ ਜਾਣੀ ਗੁਰਦੁਆਰੇ ਦੀ ਕੰਧ ਢਾਹ ਦਿੱਤੀ ਆ, ਪਰ ਇਹ ਇਸ ਵਿੱਚ ਕੋਈ ਹੱਲ ਉਹ ਹੈ ਨਹੀਂਗਾ, ਸੱਚਾਈ ਨਹੀਂ ਹੈਗੀ। ਇਹਨਾਂ ਨੇ ਗਰਾਊਂਡ ਦੀ ਜਗ੍ਹਾ ਖਾਲੀ ਕਰਵਾਈ ਆ, ਬਸ ਉਹਦੇ ਵਿੱਚ ਹੀ ਆ। ਇਹਨਾਂ ਨੇ ਉਹੀ ਮੁੱਦਾ ਭੜਕਾਇਆ ਹੋਇਆ ਆ ਵੀ ਅਸੀਂ ਇਹਨਾਂ ਦੇ ਤਾਂ ਖਿਲਾਫ ਆਹ ਕਰਦੇ ਪਏ ਆ, ਉਹ ਕਰਦੇ ਪਏ ਆ, ਪਰ ਇਹ ਗੱਲ ਹੈ ਨਹੀਂ ਗੀ, ਇੰਨੀ ਵਧੀ ਹੋਈ ਨਹੀਂ ਹੈਗੀ। ਜਾਣੀ ਕਿ ਗਰਾਊਂਡ ਦੀ ਜਗ੍ਹਾ ਆ ਇਹ, ਬਸ ਇਹਨਾਂ ਦੇ ਹਿਸਾਬ ਨਾਲ ਸਾਰੀ ਖਾਲੀ ਕਰਵਾਈ ਆ।
ਜੀ, ਤੁਸੀਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੋਹਨ ਲਾਲ।
ਅੱਛਾ ਪ੍ਰਧਾਨ ਜੀ, ਇੱਕ ਕਾਫੀ ਲੰਬੇ ਸਮੇਂ ਤੋਂ ਇੱਕ ਮੁੱਦਾ ਭਖ ਰਿਹਾ ਵੀ ਧੁਲੇਤੇ ਦੇ ਵਿੱਚ ਜਿਹੜਾ ਗੁਰੂ ਘਰ ਆ, ਉਹਦੀਆਂ ਕੰਧਾਂ ਢਾਹ ਦਿੱਤੀਆਂ ਗਈਆਂ, ਕਿੰਨੀ ਕੁ ਸੱਚਾਈ ਹੈ ਤੇ ਕੀ ਸਾਰਾ ਮਾਮਲਾ?
ਹਾਂਜੀ, ਇਹ ਸਾਰਾ ਗਲਤ ਹੈ ਜੀ ਜਿਹੜਾ ਢਾਇਆ।
ਅੱਛਾ ਜੀ।
ਇਹ ਪਹਿਲਾਂ ਪੰ- ਪਹਿਲੀ ਪੰਚਾਇਤ ਦੇ ਵੇਲੇ ਦੀਆਂ ਕੰਧਾਂ ਹੀ ਪਾਈਆਂ ਸੀਗੀਆਂ।
ਅੱਛਾ ਜੀ।
ਜਿਹੜੀ ਪਹਿਲਾਂ ਪੰਚਾਇਤ ਸੀਗੀ, ਹੁਣ ਜਿਹੜੀ ਹੁਣ ਦੀ ਪੰਚਾਇਤ, ਹੁਣ ਤਾਂ ਪਾਈ ਅਸੀਂ ਥੋੜੀ ਜਿਹੀ ਕੰਧ ਸੀਗੀ।
ਅੱਛਾ ਜੀ।
ਇਹਦਾ ਸਾਰੀਆਂ ਪਹਿਲੀਆਂ ਹੀ ਕੰਧਾਂ ਪਾਈਆਂ ਸੀਗੀਆਂ।
ਅੱਛਾ ਜੀ।
ਚਾਰ ਸਾਲ ਪਹਿਲਾਂ ਦੀਆਂ ਕੰਧਾਂ ਪਾਈਆਂ।
ਅੱਛਾ ਜੀ। ਤੇ ਇਹ ਜਿਹੜੀਆਂ ਕੰਧਾਂ ਢਾ- ਪਾਈਆਂ, ਤੁਸੀਂ ਆਪ ਪਾਈਆਂ ਸੀ ਇਹ?
ਅਸੀਂ ਆਪ ਹੀ ਪਾਈਆਂ ਸੀਗੀਆਂ।
ਤੇ ਢਾਈਆਂ ਕਿਹਨੇ ਆ ਇਹ?
ਢਾਈਆਂ ਹੁਣ ਦੀ ਪੰਚਾਇਤ ਨੇ।
ਅੱਛਾ ਜੀ। ਤੇ ਗੁਰਦੁਆਰੇ ਦੀ ਉਹਨਾਂ ਦਾ ਤਾਂ ਕਹਿਣਾ ਵੀ ਜਿਹੜਾ ਗੁਰਦੁਆਰੇ ਦੀ ਤਾਂ ਕਿਸੇ ਕੰਧ ਨੂੰ ਛੇੜਿਆ ਵੀ ਨਹੀਂ ਗਿਆ।
ਕਿੱਦਾਂ ਨਹੀਂ ਛੇੜਿਆ? ਆ ਆ ਛੇੜਿਆ, ਤੁਹਾਡੇ ਸਾਹਮਣੇ ਹੀ ਆ।
ਉਹ ਤਾਂ ਕਹਿ ਰਹੀ ਆ ਵੀ ਇਹ ਜਿਹੜੀ ਜਗ੍ਹਾ ਵੀ ਇਹ ਪੰਚਾਇਤ ਦੀ ਜਗ੍ਹਾ, ਇੱਥੇ ਜਿਹੜੀ ਇਹ ਨਿਆਣਿਆਂ ਨੂੰ ਪਲੇ ਗਰਾਊਂਡ ਬਣਾ ਕੇ ਦਿੱਤੀ।
ਹਾਂ, ਪੰਚਾਇਤ ਦੀ ਗ੍ਰਾਂਟ ਜਿਹੜੀ ਪਲੇ ਤੇ ਇਹਨੇ ਮੋਹਰੇ ਮਤਾ ਪਾਇਆ ਸੀਗਾ।
ਅੱਛਾ ਜੀ।
ਜਿਹੜੀ ਰਾਹ ਨਾਲ ਆ, ਇਹਨੇ ਕਮਿਊਨਿਟੀ ਹਾਲ ਦਾ ਮਤਾ ਪਾਇਆ।
ਤੇ ਜਗ੍ਹਾ ਉੱਦਾਂ ਗੁਰਦੁਆਰਾ ਸਾਹਿਬ ਤੋਂ ਕਿੰਨੀ ਜਗ੍ਹਾ ਆ?
ਹਾਂਜੀ,
ਗੁਰਦੁਆਰਾ ਸਾਹਿਬ ਤੋਂ ਕਿੰਨੀ ਜਗ੍ਹਾ ਆ ਇਸ ਟਾਈਮ ਜਿਹੜੀ ਬੋਲਦੀ ਆ?
ਇਸੇ ਇਦਾਂ ਨਹੀਂ ਪਤਾ ਕਿੰਨੀ ਆ ਸਾਰੀ।
ਅੱਛਾ, ਨਹੀਂ ਪਤਾ ਤੁਹਾਨੂੰ।
ਹਾਂਜੀ,
ਤੁਹਾਡੇ ਕੋਲ ਇਹਦੇ ਗੁਰਦੁਆਰੇ ਦੀ ਜਿਹੜੀ ਜਗ੍ਹਾ, ਇਹਦੀ ਕੋਈ ਮਿਣਤੀ ਗਿਣਤੀ ਦੇ ਕੋਈ ਪੇਪਰ ਹੈ ਨਹੀਂ?
ਨਹੀਂ, ਇਦਾਂ ਨਹੀਂ ਕੋਈ ਵੀ ਹੈਗੀ।
ਤੁਸੀਂ ਤੁਸੀਂ ਕਿੰਨੇ ਚਿਰ ਤੋਂ ਪ੍ਰਧਾਨ ਇੱਥੇ?
ਮੈਨੂੰ ਹੋ ਗਿਆ, ਮੈਂ ਚੌਦਾਂ ਦਾ ਬਣਿਆ।
ਤੁਹਾਡੇ ਤੋਂ ਪਹਿਲਾਂ ਵਾਲਾ ਦੱਸਿਆ ਨਹੀਂ ਕਿਸੇ ਨੇ ਕਿ ਜਗ੍ਹਾ ਕਿੰਨੀ ਆ ਜਾਂ ਕਿੱਦਾਂ ਤੁਹਾਡੇ ਕੋਲ ਫਰਦ ਹੈ?
ਨਹੀਂ, ਅਸੀਂ ਉਦਾਂ ਹੀ ਮਤਲਬ ਪਹਿਲਾਂ ਹੀ ਬ- ਬਗਲਦੇ ਰਹੇ ਹਾਂ। ਜਿੱਦਾਂ ਅਸੀਂ ਬਗਲ ਉਦਾਂ ਹੀ ਇਹ ਨਾਲ ਦਾ ਘਰ ਮੋਹਰ ਨੂੰ ਹੁੰਦਾ ਰਿਹਾ।
ਹੂੰ
ਬਾਜੀਗਰ ਉਦਾਂ ਹੀ ਨਾਲ ਮੋ- ਮੋਹਰ ਨੂੰ ਹੁੰਦੇ ਰਹੇ ਆ।
ਹੂੰ
ਪ੍ਰਧਾਨ ਜੀ, ਤੁਸੀਂ ਗਿਆਰਾਂ ਸਾਲ ਤੋਂ ਪ੍ਰਧਾਨ ਆ, ਤੁਹਾਨੂੰ ਇੰਨਾ ਵੀ ਨਹੀਂ ਪਤਾ ਵੀ ਆਪਣੀ ਗੁਰਦੁਆਰੇ ਦੀ ਕਿੰਨੀ ਜਗ੍ਹਾ, ਕਿੰਨੀ ਨਹੀਂ ਆ?
ਸਾਨੂੰ ਲੋੜ ਨਹੀਂ ਪਈ ਹੈਗੀ।
ਹੁਣ ਇਹ ਜਿਹੜਾ ਐਡਾ ਮੁੱਦਾ ਭਖ ਗਿਆ, ਇਹਦੇ ਵਿੱਚ ਧਾਰਮਿਕ ਭਾਵਨਾ ਜਿਹੜੀ ਲੋਕਾਂ ਦੀ ਠੇਸ ਹੋ ਰਹੀ ਹੈ।
ਹਾਂ
ਤੁਸੀਂ ਕਹਿੰਦੇ ਵੀ ਮੈਨੂੰ ਚੌਦਾਂ ਤੋਂ ਮੈਂ ਪ੍ਰਧਾਨ ਆ, ਵੀ ਜਗ੍ਹਾ ਦੇ ਬਾਰੇ ਮੈਨੂੰ ਪਤਾ ਨਹੀਂ।
ਹਾਂ,
ਜੇ ਹੁਣ ਕੱਲ੍ਹ ਨੂੰ ਆਹ ਧਾਰਮਿਕ ਮੁੱਦਾ ਬਣ ਗਿਆ, ਕਿੱਡਾ ਬੈਰ ਪੈ ਸਕਦਾ ਇਹਦੇ ਬਾਰੇ ਤੁਹਾਨੂੰ ਪਤਾ?
ਨਹੀਂ, ਹੁਣ ਜਿਹੜੀ ਫਰਦ ਕਢਾਈ ਆ ਉਹ ਤੇ ਗੁਰੂ ਰਵਿਦਾਸ ਦੇ ਨਾਂ ਤੇ ਬੋਲਦੀ ਹੈ।
ਆ ਜਿੱਥੇ ਅਸੀਂ ਖੜੇ ਆ ਸ਼ੈੱਡ ਥੱਲੇ, ਇਹ ਇਹ ਜਿਹੜੀ ਜਗ੍ਹਾ, ਇਹ ਜਿੱਥੇ ਸ਼ੈੱਡ ਥੱਲੇ ਖੜੇ ਆ, ਇਹ ਵੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ?
ਹੈਂ? ਹਾਂਜੀ, ਇਹ ਵੀ ਗੁਰਦੁਆਰੇ ਦੀ ਆ।
ਪਰ ਉਹ ਕਹਿੰਦੇ ਪੰਚਾਇਤ ਦੀ ਜਗ੍ਹਾ, ਇਹ ਵੀ ਪੰਚਾਇਤ ਦੀ ਜਗ੍ਹਾ ਤੇ ਉਹ ਵੀ ਪੰਚਾਇਤ ਦੀ ਜਗ੍ਹਾ ਨਾਲ ਦੀ।
ਪੰਚਾਇਤ ਦੀ ਪਹਿਲਾਂ ਤਾਂ ਉਹ ਪਹਿਲਾਂ ਸਾਰਾ ਕੁਝ ਪੰਚਾਇਤ ਦਾ ਹੀ ਹੁੰਦਾ।
ਹਾਂ,
ਪਹਿਲਾਂ ਸਾਨੂੰ ਪੰਚਾਇਤ ਨੇ ਦਿੱਤੀ ਆ।
ਨਹੀਂ, ਉਹਨਾਂ ਨੇ ਦੱਸਿਆ ਵੀ ਆਹ ਜਿਹੜੀ ਆ ਕਮਿਊਨਿਟੀ ਹਾਲ ਨੂੰ।
ਇਹ ਪੰਚਾਇਤ ਤੇ ਤੁਹਾਡੇ ਕੋਲ ਲਿਖਤੀ ਤਾਂ ਹੋਊਗਾ ਕੁਛ ਨਾ ਕੁਛ, ਪੰਚਾਇਤ ਨੇ ਦਿੱਤਾ ਜਿਹੜਾ ਗੁਰਦੁਆਰਾ ਸਾਹਿਬ ਨੂੰ।
ਪੰਚਾਇਤ ਪੰਚਾਇਤ ਨੇ ਦਿੱਤਾ, ਕੋਈ ਲੈ ਕੇ ਥੋੜੀ ਦਿੰਦਾ ਹੁੰਦਾ।
ਅੱਛਾ ਜੀ।
ਸਾਨੂੰ ਪਹਿਲਾਂ ਪੰਡਤ ਕਿਸ਼ੋਰ ਰਾਓ ਨੇ ਦਿੱਤੀ ਸੀਗੀ, ਫੇਰ ਸਾਨੂੰ ਪੰਚਾਇਤ ਕਮਲੇਸ਼ ਬਣ ਗਈ, ਫੇਰ ਉਹਨੇ ਦੇ ਦਿੱਤੀ ਆ।
ਅੱਛਾ ਜੀ।
ਕੋਈ ਲੈ ਕੇ ਥੋੜੀ ਦਿੰਦਾ ਹੁੰਦਾ।
ਮਤਲਬ ਉੱਦਾਂ ਹੀ ਮੂੰਹ ਜਵਾਨੀ ਮਤਲਬ ਗੁਰਦੁਆਰਾ ਸਾਹਿਬ ਨੂੰ ਦੇਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹਨੇ ਕਿਹਾ ਹਾਂ, ਕਿਸੇ ਨੇ ਵਿਰੋਧ ਨਹੀਂ ਕੀਤਾ ਹੋਵੇਗਾ ਕਿਸੇ ਵੀ। ਹਾਂ ਹਾਂ,
ਤੁਸੀਂ ਹੁਣ ਕੀ ਚਾਹੁੰਦੇ, ਕੀ ਮੰਗ ਕੀ ਤੁਹਾਡੀ?
ਅਸੀਂ ਸਾਡੀ ਇਹੀ ਵੀ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੇ ਹਾਂ ਅਸੀਂ।
ਅੱਛਾ, ਇੱਥੇ।
ਹਾਂ, ਇੱਥੇ ਸਾਨੂੰ ਅਸੀਂ ਕਿ ਉੱਧਰ ਜਿੱਦਾਂ ਮਰਜ਼ੀ ਕੋਈ ਕੋਈ ਮੀਟ ਪਾਉਣ ਵਾਲਾ ਹੁੰਦਾ, ਇੱਥੇ ਅਸੀਂ ਮੀਟ ਪਾ ਨਹੀਂ ਸਕਦੇ, ਗੁਰਦੁਆਰੇ ਨਹੀਂ ਪਾ ਸਕਦੇ।
ਹੂੰ, ਬਿਲਕੁਲ ਗੁਰਦੁਆਰਾ ਸਾਹਿਬ ਨਾਲ ਹੈ।
ਬਿਲਕੁਲ, ਉਹਨਾਂ ਨੇ ਕਿਹਾ ਜਿਹੜੀ ਆ ਸ਼ੈੱਡ ਪਈ ਹੈ, ਇਹ ਤਾਂ ਕਮਿਊਨਿਟੀ ਹਾਲ ਨੂੰ ਦਿੱਤੀ ਆ ਵੀ ਇੱਥੇ ਜਿਹੜਾ ਵੈਸ਼ਨੋ ਪ੍ਰੋਗਰਾਮ ਹੈ ਜਿਹੜਾ ਕੀਤਾ ਜਾਵੇ।
ਇੱਥੇ ਵੈਸ਼ਨੂੰ ਹੋਣਾ, ਕਿਉਂਕਿ ਕਈ ਹੁਣ ਉੱਦਾਂ ਦੇ ਹੁੰਦੇ ਆ, ਅਸੀਂ ਡੀਜੇ ਵੀ ਲਾਉਣਾ ਜੀ, ਅਸੀਂ ਆਹ ਵੀ ਕਰਨਾ ਸੀ।
ਫਿਰ।
ਅਸੀਂ ਤਾਂ ਅਸੀਂ ਇਹ ਮੁੱਦਾ ਚੁੱਕਿਆ ਸੀ ਵੀ ਉੱਧਰ ਵੱਖਰਾ ਬਣਾ ਦੇਣਾ।
ਉਹ ਤਾਂ ਕਹਿ ਰਹੇ ਆ ਵੀ ਅਸੀਂ ਤੁਹਾਨੂੰ ਆਹ ਜਿਹੜੀ ਪਿੰਡ ਦੀ ਹੋਰ ਵੀ ਜਗ੍ਹਾ ਪਈ ਆ, ਪਿੰਡੋਂ ਬਾਹਰ ਆ, ਉੱਥੇ ਚਾਹੇ ਮੀਟ ਸ਼ਰਾਬ ਜੋ ਮਰਜ਼ੀ ਚੱਲੇ, ਵੀ ਉੱਥੇ ਕਮਿਊਨਿਟੀ ਹਾਲ ਬਣਾ ਦਿੰਦੇ ਆ।
ਅਸੀਂ ਨਹੀਂ ਉੱਧਰ ਜਾਣਾ, ਉੱਧਰ ਅਸੀਂ ਨਹੀਂ ਜਾਣਾ।
ਤੇ ਜੇ ਮੰਨ ਲਓ ਕੱਲ੍ਹ ਨੂੰ ਇੱਥੇ ਕਮਿਊਨਿਟੀ ਹਾਲ ਬਣਦਾ, ਉੱਥੇ ਕੋਈ ਦਾਰੂ ਮੀਟ ਸ਼ਰਾਬ ਚੱਲਦੀ ਆ ਕਮਿਊਨਿਟੀ ਹਾਲ ਦੇ ਵਿੱਚ, ਫੇਰ ਨਹੀਂ ਆਪਣੀਆਂ ਮੰਨ ਲਓ ਠੇਸ ਪਹੁੰਚੂਗੀ?
ਹਾਂ, ਕਿੱਦਾਂ ਇਹ ਸਾਰੇ ਸਾਡੇ ਕੋਈ ਇੰਨੇ ਚਲਾਉਣ ਵਾਲੇ ਹੈ ਨਹੀਂ, ਕੋਈ ਸਾਡੇ ਇੰਨੇ ਨਹੀਂ ਹੈਗੇ ਕੋਈ ਚਲਾਉਣੇ, ਨਾ ਸਾਡੇ ਕੋਈ ਇੰਨਾ ਡੀਜੇ ਲਾਉਣ ਵਾਲਾ ਕੋਈ। ਉਹਦਾ ਸਿਰਫ ਉੱਦਾਂ ਵੀ ਕਿਤੇ ਕੋਈ ਉੱਦਾਂ ਦਾ ਹੁੰਦਾ ਆ ਕਿਸੇ ਵੇਲੇ ਕੋਈ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਜਗ੍ਹਾ ਹੈਗੀ ਇਹ ਪੰਚਾਇਤੀ ਆ, ਪਰ ਗੁਰਦੁਆਰਾ ਸਾਹਿਬ ਦਿੱਤੀ ਹੋਈ ਹਾਂ, ਪਰ ਦਿੱਤੀ
ਸਾਰੀ ਪੰਚਾਇਤ ਦੀ ਆ ਜਗ੍ਹਾ, ਸਾਰੀ ਪਹਿਲਾਂ ਤੋਂ ਪੰਚਾਇਤ ਦੀ ਤੁਰੀ ਹੁੰਦੀ ਆ।
ਗੁਰਦੁਆਰਾ ਸਾਹਿਬ ਦਿੱਤੀ ਹੋਈ ਹੈ।
ਆਹੋ, ਗੁਰਦੁਆਰਾ ਸਾਹਿਬ ਦਿੱਤੀ ਹੋਈ ਆ।
ਠੀਕ ਹੈ।
ਅਸੀਂ ਇੱਕ ਆਰਡਰ ਆਇਆ ਸੀ ਸਾਡੇ ਕੋਲ ਸੀਨੀਅਰ ਅਫਸਰਾਂ ਦਾ ਕਿ ਜਿਹੜਾ ਬੀਡੀਓ ਵੱਲੋਂ ਔਰ ਨਾਲ ਤਹਿਸੀਲਦਾਰ ਸਾਹਿਬ ਵੱਲੋਂ ਉਹਨਾਂ ਨੇ ਬਤੌਰ ਮੈਜਿਸਟਰੇਟ ਜਾਣਾ ਸੀਗਾ ਤੇ ਸਾਡੇ ਵੱਲੋਂ ਬੀਡੀਓ ਨੂੰ ਜਿਹੜੀ ਉਹ ਬਤੌਰ ਪ੍ਰੋਟੈਕਸ਼ਨ ਦੇਣ ਵਾਸਤੇ ਜਿਹੜਾ ਹੁਕਮ ਹੋਇਆ ਸੀਗਾ, ਜੋ ਅਸੀਂ ਪੁਲਿਸ ਫੋਰਸ ਜਿਹੜੀ ਆ ਬੀਡੀਓ ਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਦਿੱਤੀ ਸੀਗੀ ਤੇ ਉਹ ਅਸੀਂ ਉਹਦੀ ਕੋਈ ਲਾਅ ਐਂਡ ਆਰਡਰ the problem ਨਾ ਆ ਜਾਏ, ਇਸ ਕਰਕੇ ਅਸੀਂ ਉੱਥੇ ਜਿਹੜੀ ਗਏ ਸੀਗੇ। ਇਸ ਤੋਂ ਇਲਾਵਾ ਜਿਹੜਾ ਉੱਥੇ ਕਬਜ਼ਾ ਹਟਾਇਆ ਗਿਆ, ਉਹਦੇ ਨਾਲ ਗੁਰਦੁਆਰਾ ਸਾਹਿਬ ਦਾ ਕੋਈ ਵੀ ਉੱਧਰ ਨੂੰ ਜੇਸੀਬੀ ਨਹੀਂ ਗਈ ਹੈਗੀ ਤੇ ਨਾ ਹੀ ਕੋਈ ਉੱਧਰ ਨੂੰ ਕੋਈ ਨੁਕਸਾਨ ਹੋਇਆ।
ਸਰ, ਜੇਸੀਬੀ ਗੁਰੂ ਘਰ ਵੱਲੋਂ ਗਈ ਸੀ ਤੁਹਾਡੇ ਹਾਲ ਵਿੱਚ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਅਸੀਂ ਜਾਣ ਦੇਵਾਂਗੇ ਉੱਧਰ ਨੂੰ ਜੇਸੀਬੀ? ਸਾਡਾ ਗੁਰੂ ਘਰ ਆ, ਅਸੀਂ ਉੱਧਰ ਕਦੀ ਵੀ ਜਾਣ ਦਿੰਦੇ ਜੇਸੀਬੀ, ਠੀਕ ਹੈ ਨਾ?
ਗੁਰੂ ਘਰ ਬਿਲਕੁਲ ਸੁਰੱਖਿਅਤ ਹੈ?
ਹਾਂਜੀ ਹਾਂਜੀ, ਬਿਲਕੁਲ ਸੁਰੱਖਿਅਤ ਆ ਜੀ। ਅਸੀਂ ਸਾਡੇ ਵੱਲੋਂ ਜਿਹੜਾ ਸ- ਪੂਰਾ ਸਤਿਕਾਰ ਹੈ ਗੁਰੂ ਸਾਹਿਬ ਦਾ, ਸਾਡੇ ਮਹਾਰਾਜ ਨੇ, ਅਸੀਂ ਕਿਉਂ ਉੱਧਰ ਜਾਣ ਦੇਵਾਂਗੇ?